ਮੰਤਰੀ ਬਣਨ ਉਪਰੰਤ ਸ੍ਰੀ ਸੰਜੀਵ ਅਰੋੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਏ ਨਤਮਸਤਕ ਅਤੇ ਸਰਬੱਤ ਦੇ ਭਲੇ ਦੇ ਲਈ ਕੀਤੀ ਅਰਦਾਸ। AV Punjab News ਦੀ ਖਾਸ ਰਿਪੋਰਟ।
ਨਹੀਂ ਨਹੀਂ, ਟਾਈਮ ਕੀ ਹੋ ਗਿਆ? ਨਹੀਂ, ਮੰਨ ਲਓ ਮੇਰੀ ਗੱਲ, ਫਿਰ ਸਰਕਟ ਹਾਊਸ ਨਹੀਂ ਪਹੁੰਚਿਆ ਜਾਣਾ। ਉੱਥੇ ਸ਼ਹੀਦਾਂ ਦੇ ਹੋ ਕੇ ਜਾਣਾ ਜ਼ਰੂਰ, ਉਸ ਤੋਂ ਬਾਅਦ।
ਨਹੀਂ ਅਜੇ ਜਾਣਾ, ਦੋ ਮਿੰਟ ਆਪਾਂ।
ਜੇ ਕੀ ਨਹੀਂ, ਜੇ ਨਹੀਂ ਗਿਆ ਫਿਰ ਲੈ ਗਿਆ ਤਾਂ ਚੱਲੋ।
ਬਹੁਤ ਵਧੀਆ ਜੀ, ਤੁਸੀਂ ਸੁਣਾਓ? ਬਸ ਠੀਕ ਹੋ?
ਬਸ, ਸਤਿ ਸ਼੍ਰੀ ਅਕਾਲ।
ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗੁਰੂ ਨ- ਗੁਰੂ ਜੀ ਦੀ ਨਗਰੀ 'ਚ ਹਰਿਮੰਦਰ ਸਾਹਿਬ ਗੋਲਡਨ ਟੈਂਪਲ 'ਚ ਨਤਮਸਤਕ ਹੋਣ ਆਇਆ, ਇਹਨਾਂ ਦਾ ਆਸ਼ੀਰਵਾਦ ਲੈਣ ਆਇਆ। ਮੰਤਰੀ ਬਣਨ ਤੋਂ ਬਾਅਦ ਮੇਰੀ ਪਹਿਲੀ ਇੱਥੇ ਵਿਜ਼ਿਟ ਹੈ ਔਰ ਮੈਂ ਇਹਨਾਂ ਕੋਲੋਂ ਸਾਰੇ ਪੰਜਾਬੀਆਂ ਲਈ, ਸਾਰੇ ਵਿਸ਼ਵ ਦੀ ਖੁਸ਼ੀ ਮੰਗਦਾ। ਬਹੁਤ ਪਹਿਲਾਂ ਤਾਂ ਅਫਸੋਸ ਹੈ ਕਿ ਸਾਡੇ ਐਮਐਲਏ ਸਾਹਿਬਾਨ ਚੱਲ ਵਸੇ, ਬੜੀ ਦੁਖਦ ਘਟਨਾ ਹੋਈ। ਪਰ ਹੁਣ ਜਦੋਂ ਵੀ ਇਲੈਕਸ਼ਨ ਹੋਣਗੇ, ਅਹ ਅਸੀਂ ਜ਼ਰੂਰ ਜਿੱਤਾਂਗੇ, ਸਾਡੀ ਪਾਰਟੀ ਜਿੱਤੂਗੀ, ਕਿਉਂਕਿ ਇਹ ਸਰਕਾਰ ਨੇ ਬਹੁਤ ਕੰਮ ਕੀਤੇ ਹੈ ਔਰ ਆਉਣ ਵਾਲੇ ਸਮੇਂ 'ਚ ਕਰਨਗੇ ਵੀ।
ਤੇ ਲੈਂਡ ਪੂਲਿੰਗ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡੀ ਗਿਣਤੀ ਦੇ ਵਿਰੋਧ ਕੀਤਾ ਜਾਂਦਾ, ਕਿਵੇਂ ਦੇਖਦੇ ਹੋ ਇਹ ਛੋਟੀ ਬਿਜ਼ਨਸਮੈਨ?
ਦੇਖੋ, ਗੱਲ ਸੁਣੋ, ਵਿਰੋਧ ਕਰਨ ਲਈ ਕਰ ਲੋ, ਪਰ ਕੋਈ ਕਾਰਨ ਤਾਂ ਦੱਸੋ। ਇੱਕ ਕਾਰਨ ਦੱਸੋ ਵੀ ਕਿਉਂ ਵਿਰੋਧ ਕਰਨਾ। ਨਾ ਕਿਸੇ ਨਾਲ ਜ਼ਬਰਦਸਤੀ ਹੋ ਰਹੀ ਹੈ। ਦੇਣੀ ਦਿਓ, ਨਹੀਂ ਦੇਣੀ ਨਾ ਦਿਓ, ਤੁਹਾਡੀ ਮਰਜ਼ੀ। ਤੁਸੀਂ ਕਿਸੇ ਹੋਰ ਨੂੰ ਵੇਚੀ ਨਹੀਂ, ਉਹਨੂੰ ਵੇਚੋ। ਪਰ ਜਿੱਥੇ ਜਿੱਥੇ ਲੈਂਡ ਪੂਲਿੰਗ ਅਨਾਉਂਸ ਹੋਈ ਹੈ, ਉੱਥੇ ਜਗ੍ਹਾ ਦੇ ਭਾਅ ਡੇਢੇ ਦੁੱਗਣੇ ਹੋ ਗਏ ਤੇ ਆਪਣੇ ਕਿਸਾਨ ਭਰਾਵਾਂ ਦੇ ਹੋਏ ਆ, ਤੇ ਆਪਣੇ ਜ਼ਮੀਂਦਾਰਾਂ ਦੇ ਹੋਏ ਆ, ਜਿਨ੍ਹਾਂ ਨੇ ਜ਼ਮੀਨਾਂ ਖਰੀਦੀਆਂ ਉਹਨਾਂ ਦੀਆਂ ਹੋਈਆਂ। ਤੇ ਪਾਲਿਸੀ ਜੇ ਪੜੋ, ਇਹਦੇ ਨਾਲੋਂ ਵਧੀਆ ਪਾਲਿਸੀ ਲੈਂਡ ਪੂਲਿੰਗ 'ਚ ਕਿਸੇ ਸਟੇਟ 'ਚ ਨਹੀਂ ਹੋਈ ਔਰ ਇਹ ਘੱਟੋ ਘੱਟ ਦਸ ਬਾਰਾਂ ਸਟੇਟਾਂ 'ਚ, ਜਿਹੜੀ ਕਿ ਮੈਂ ਦੇਖੀ, ਹੋਰਾਂ 'ਚ ਵੀ ਹੋਣੀ ਜਿੱਥੇ ਲੈਂਡ ਪੂਲਿੰਗ ਪਾਲਿਸੀ ਹੁੰਦੀ, ਪਰ ਸਾਡੀ ਸਭ ਤੋਂ ਵਧੀਆ ਪਾਲਿਸੀ।